ਲਓ ਜੀ ਦੋਸਤੋ, ਆਪਾਂ ਜਿੱਥੇ ਜਾ ਰਹੇ ਹਾਂ, ਇੱਥੇ ਕਦੇ ਸਮੁੰਦਰ ਸੀ ਤੇ ਹੁਣ ਸਮੁੰਦਰ ਕਿੱਧਰ ਗਿਆ? ਸਮੁੰਦਰ ਦੀ ਥਾਂ ਤੇ ਇਹਨਾਂ ਨੇ ਸਮੁੰਦਰ ਦੇ ਵਿੱਚੋਂ ਹੀ ਰੇਤ ਖਿੱਚ ਖਿੱਚ ਕੇ ਤੇ ਪੱਥਰ ਲਿਆ ਕੇ ਇੱਥੇ ਇੱਕ ਬਣਾਤਾ ਆਈਲੈਂਡ। ਤੇ ਇਹ ਦੁਨੀਆ ਦਾ ਸਭ ਤੋਂ ਵੱਡਾ ਮਨੁੱਖ ਦੁਆਰਾ ਬਣਾਇਆ ਗਿਆ ਆਈਲੈਂਡ ਆ। ਤੇ ਅੱਜ ਇੱਥੇ 25,000 ਦੀ ਆਬਾਦੀ ਰਹਿੰਦੀ ਹੈ ਤੇ ਦੁਨੀਆ ਦੇ ਸਭ ਤੋਂ ਮਹਿੰਗੇ ਤੇ ਲਗਜ਼ਰੀ ਘਰ ਇੱਥੇ ਹੀ ਮਿਲਦੇ ਆ। ਸ਼ਾਹਰੁਖ ਖਾਨ, ਮੁਕੇਸ਼ ਅੰਬਾਨੀ, ਰੋਨਾਲਡੋ ਤੇ ਰੋਜਰ ਫੈਡਰਰ ਵਰਗੇ ਵੱਡੇ ਵੱਡੇ ਬੰਦੇ ਇੱਥੇ ਘਰ ਲੈਂਦੇ ਆ। ਤੇ ਇੱਥੇ ਇੱਕ ਵਿਲਾ ਦੀ ਕੀਮਤ ਆ ਜੀ 150 ਕਰੋੜ ਰੁਪਈਆ। ਜੀ ਹਾਂ, ਮੈਂ ਗੱਲ ਕਰ ਰਿਹਾ ਜੀ ਦੁਬਈ ਵਿੱਚ ਬਣੇ ਪਾਮ ਜੁਮੇਰਾ ਆਈਲੈਂਡ ਦੀ, ਜਿਹੜਾ ਕਿ ਮਨੁੱਖ ਦੁਆਰਾ ਬਣਾਇਆ ਗਿਆ ਦੁਨੀਆ ਦਾ ਸਭ ਤੋਂ ਵੱਡਾ ਆਰਟੀਫਿਸ਼ੀਅਲ ਆਈਲੈਂਡ ਹੈ। ਇਹ 1300 ਏਕੜ ਦੇ ਵਿੱਚ ਬਣਿਆ ਹੋਇਆ ਆ। ਤੁਸੀਂ ਵੇਖ ਸਕਦੇ ਹੋ ਜਿੱਥੇ ਆਪਾਂ ਜਾ ਰਹੇ ਹਾਂ ਜੀ, ਇਹ ਇਹਦਾ ਤਣਾ ਹੈ ਤੇ ਸਾਈਡ ਤੇ ਇਹਦੇ ਆ ਬ੍ਰਾਂਚਿਸ, ਯਾਨੀ ਕਿ ਇਹਦੀਆਂ ਟਾਹਣੀਆਂ ਨਿਕਲਦੀਆਂ। ਇੱਕ ਖਜੂਰ ਦੇ ਪਾਮ ਦੇ ਦਰਖਤ ਵਰਗਾ ਆਈਲੈਂਡ ਹੈ, ਜੋ ਉੱਪਰੋਂ ਇਹਨੂੰ ਹਵਾਈ ਨਜ਼ਰ ਨਾਲ ਵੇਖੀਏ ਤਾਂ ਇਹ ਦੋਨੇ ਪਾਸੇ ਦੀਆਂ ਟਾਹਣੀਆਂ ਤੇ ਟਾਹਣੀਆਂ ਦੇ ਉੱਤੇ ਬਣੇ ਹੋਏ ਆ ਜੀ ਖੂਬਸੂਰਤ ਪ੍ਰਾਈਵੇਟ ਵਿਲਾ, ਜਿਨ੍ਹਾਂ ਦੇ ਵਿੱਚ ਬੀਚ, ਸਵਿਮਿੰਗ ਪੂਲ, ਹਰ ਚੀਜ਼ ਅਵੇਲੇਬਲ ਆ। ਤੇ ਜਿਹੜਾ ਇਹਦਾ ਤਣਾ ਹੈ ਤੇ ਤਣੇ ਦੇ ਉੱਤੇ ਕਮਰਸ਼ੀਅਲ ਤੇ ਰਿਹਾਇਸ਼ੀ ਪਲਾਟ ਬਣੇ ਹੋਏ ਆ। ਸੋ ਇਸ ਕਰਕੇ ਦੁਨੀਆ ਦੇ ਸਭ ਤੋਂ ਲਗਜ਼ਰੀ ਘਰ। ਤੇ ਉਹ ਇਹਦੇ ਚਾਰੇ ਪਾਸੇ ਨਾ ਇੱਕ ਆਊਟਰ ਲਾਈਨ ਬਣਾਈ ਹੋਈ ਹੈ, ਜਿੱਥੇ ਹੋਟਲ ਤੇ ਰਿਜ਼ੋਰਟ ਬਣੇ ਹੋਏ ਆ। ਆਊਟਰ ਲਾਈਨ ਇਸ ਕਰਕੇ ਬਣਾਈ ਗਈ ਹੈ ਤਾਂ ਕਿ ਸਮੁੰਦਰ ਦੀਆਂ ਲਹਿਰਾਂ ਤੋਂ ਇਸ ਦਾ ਬਚਾਅ ਹੋ ਸਕੇ। ਤੇ ਬ੍ਰਾਂਚਾਂ, ਯਾਨੀ ਕਿ ਇਹਦੀਆਂ ਟਾਹਣੀਆਂ ਦੇ ਉੱਤੇ ਖੂਬਸੂਰਤ ਬੰਗਲੇ ਬਣੇ ਹੋਏ ਆ। ਇਸ ਕਰਕੇ ਇਹ ਦੁਨੀਆ ਦਾ ਲਗਜ਼ਰੀ ਆਈਲੈਂਡ ਆ ਰਹਿਣ ਦੇ ਲਈ।